ਆਓ, ਕਿੰਨੀ ਸਪੀਡ ਨਾਲ ਪਾਣੀ ਆ ਰਿਹਾ ਜੀ। ਇਹ ਆਹ ਵੇਖੋ, ਪਾਣੀ ਦਾ ਪ੍ਰੈਸ਼ਰ ਬਹੁਤ ਤੇਜ਼ ਏ। ਇੰਨਾ ਪਾਣੀ ਹੈ ਕਿ ਸਾਡੇ ਕੋਲ ਸਾਂਭਿਆ ਨਹੀਂ ਜਾ ਰਿਹਾ।
ਪ੍ਰਸ਼ਾਸਨ ਮੁਰਦਾਬਾਦ, ਹਲਕਾ ਦੱਖਣੀ ਐਮਐਲਏ ਮੁਰਦਾਬਾਦ।
ਆਓ, ਕਿੰਨੀ ਸਪੀਡ ਨਾਲ ਪਾਣੀ ਆ ਰਿਹਾ ਜੀ। ਇਹ ਆਹ ਵੇਖੋ, ਪਾਣੀ ਦਾ ਪ੍ਰੈਸ਼ਰ ਬਹੁਤ ਤੇਜ਼ ਏ। ਇੰਨਾ ਪਾਣੀ ਹੈ ਕਿ ਸਾਡੇ ਕੋਲ ਸਾਂਭਿਆ ਨਹੀਂ ਜਾ ਰਿਹਾ। ਵੇਖੋ, ਅਸੀਂ ਤੇ ਬੜੇ ਖੁਸ਼ ਹੈਗੇ ਆ ਵੀ ਪਾਣੀ ਸਾਡਾ ਆ ਨਹੀਂ ਰਿਹਾ। ਸਤਿ ਸ਼੍ਰੀ ਅਕਾਲ ਭਾਜੀ, ਮੈਂ ਕਰਮਜੀਤ ਸਿੰਘ, ਸ਼ਹੀਦ ਊਧਮ ਸਿੰਘ ਨਗਰ ਦਾ ਵਾਸੀ ਹਾਂ। ਅਸੀਂ ਭਾਜੀ ਪਾਣੀ ਤੋਂ ਇੰਨੇ ਕੁ ਜ਼ਿਆਦਾ ਪਰੇਸ਼ਾਨ ਆ ਨਾ ਕਿ ਤੁਸੀਂ ਪੁੱਛੋ ਕੁਛ ਨਾ। ਅਸੀਂ ਪਾਣੀ ਪੀਣ ਵਾਲਾ ਵੀ ਬਾਜ਼ਾਰੋਂ ਕਿਸੇ ਵੇਲੇ ਮੁੱਲ ਲੈ ਰਹੇ ਹਾਂ ਤੇ ਨਹਾਉਣ ਧੋਣ ਵਾਸਤੇ ਅਸੀਂ ਰਿਸ਼ਤੇਦਾਰਾਂ ਦੇ ਘਰਾਂ 'ਚ ਜਾਂਦੇ ਪਏ ਹਾਂ। ਅਸੀਂ ਇੰਨੇ ਖੁਸ਼ ਹੋ ਕੇ ਝਾੜੂ ਸਰਕਾਰ ਨੂੰ ਵੋਟ ਪਾਈ ਸੀ ਕਿ ਸਾਡੇ ਮਸਲੇ ਹੱਲ ਕਰਨਗੇ, ਪਰ ਮਸਲੇ ਹੱਲ ਕੀ ਕਰਨੇ, ਜਿਹੜਾ ਪਾਣੀ ਆ ਰਿਹਾ ਸੀ ਉਹ ਵੀ ਬੰਦ ਕਰਾਤਾ। ਤੁਸੀਂ ਇਹ ਚੀਜ਼ ਨੋਟ ਕਰੋ ਵੀ ਅਸੀਂ ਇੱਥੋਂ ਦੇ ਐਮਐਲਏ, ਕੌਂਸਲਰ ਸਾਰਿਆਂ ਕੋਲ ਗਏ ਆ, ਉਹ ਆਏ ਵੀ ਆ, ਬਸ ਲਾਰਾ ਲਾ ਕੇ ਚੱਲ ਜਾਂਦੇ ਆ ਵੀ ਭਾਈ ਤੁਹਾਡਾ ਮਸਲਾ ਹੱਲ ਹੋ ਜਾਏਗਾ, ਮਸਲਾ ਹੱਲ ਹੋ ਜਾਏਗਾ, ਪਰ ਮਸਲਾ ਕੋਈ ਹੱਲ ਨਹੀਂ ਹੋਇਆ। ਤੁਸੀਂ ਅੱਜ ਦੀ ਡੇਟ 'ਚ ਆ ਵੇਖੋ, ਬਾਲਟੀ ਹੱਥ 'ਚ ਜੇ, ਬੱਚੇ ਸਾਡੇ ਨਹਾਉਣ ਤੋਂ ਬਗੈਰ ਸਕੂਲੇ ਗਏ ਜੇ। ਪਾਣੀ ਦੀ ਇੱਕ ਛਿੱਟ ਨਹੀਂ, ਭਾਵੇਂ ਟੈਂਕੀ ਚੈੱਕ ਕਰ ਲਓ। ਜਿਸ ਟਾਈਮ ਦੇ ਉੱਤੇ ਪਾਣੀ ਆਂਦਾ ਸਰਕਾਰੀ, ਉਸ ਟਾਈਮ ਦੇ ਉੱਤੇ ਤੁਸੀਂ ਮੋਟਰ ਛੱਡ ਕੇ ਵੇਖ ਲਓ, ਅੱਧਾ ਅੱਧਾ ਘੰਟਾ ਖਾਲੀ ਮੋਟਰ ਚੱਲਦੀ ਹੈ, ਪਰ ਪਾਣੀ ਨਹੀਂ ਆ ਰਿਹਾ।
ਅਸੀਂ ਸ਼ਹੀਦ ਊਧਮ ਸਿੰਘ ਜੀ ਨਗਰ 'ਚ ਰਹਿੰਦੇ ਹਾਂ। ਮੇਰਾ ਨਾਂ ਸ਼ੀਲਾ ਰਾਣੀ ਆ। ਪਿਛਲੇ 2 ਸਾਲ ਤੋਂ ਸਾਡੇ ਪੈਪ ਪੁੱਟ ਕੇ ਉੱਚੇ ਕੀਤੇ ਗਏ ਆ ਤੇ ਸਾਨੂੰ ਪਾਣੀ ਦੀ ਇੰਨੀ ਕੁ ਸਮੱਸਿਆ ਕਿ ਸਾਡਾ ਪੀਣ ਵਾਲਾ ਪਾਣੀ ਵੀ ਨਹੀਂ ਉਹਨੂੰ ਮਿਲਦਾ, ਇੱਕ ਬੂੰਦ ਪਾਣੀ ਨਹੀਂ ਮਿਲਦਾ। ਟੂਟੀਆਂ ਜਾ ਕੇ ਵੇਖ ਲਓ, ਮੋਟਰ ਚਲਾ ਕੇ ਵੇਖ ਲਓ, ਇੱਕ 5 ਮਿੰਟ ਪਾਣੀ ਆਉਂਦਾ, ਬਾਕੀ ਸਾਰੀ ਦਿਹਾੜੀ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਪਾਣੀ ਨਹੀਂ ਆਉਂਦਾ। ਤੜਕੇ 5:15 ਵਜੇ ਪਾਣੀ ਆਉਣਾ, ਉਹ ਵੀ ਜਿੰਨੇ ਪਹਿਲਾਂ ਮੋਟਰ ਛੱਡ ਲਈ ਉਹਦਾ ਪਾਣੀ ਆ ਜਾਣਾ, ਦੂਜੇ ਦਾ ਪਾਣੀ ਆਉਣਾ ਹੀ ਨਹੀਂ। ਸਿਰਫ ਆ ਦੋ ਤਿੰਨ ਘਰਾਂ ਦਾ ਕਿਸੇ ਵੇਲੇ ਆ ਜਾਂਦਾ, ਉਹ ਵੀ ਕਿਸੇ ਵੇਲੇ, ਤੇ ਬਾਕੀ ਅਗਲੇ ਪਾਸੇ ਇੱਕ ਬੂੰਦ ਪਾਣੀ ਵੀ ਨਹੀਂ ਆਉਂਦਾ। ਅਸੀਂ ਕਿ ਇੰਨੇ ਕੁ ਆਵਾਜ਼ਾਰਾਂ, ਸਾਡਾ ਇਹ ਮਸਲਾ, ਹੱਥ ਜੋੜ ਕੇ ਬੇਨਤੀ ਆ ਕਿ ਸਾਡਾ ਇਹ ਮਸਲਾ ਹੱਲ ਕੀਤਾ ਜਾਵੇ।
ਬੜੇ ਤਰਲੇ ਕੱਢੇ ਲੋਕਾਂ ਦੇ ਘਰੀ ਜਾ ਜਾ ਕੇ, ਕੌਂਸਲਰਾਂ ਦੇ, ਕਿਸੇ ਦੇ ਕਿਸੇ ਦੇ, ਪਰ ਕਿਸੇ ਨੇ ਸਾਡੀ ਸੁਣਵਾਈ ਨਹੀਂ ਕੀਤੀ।
ਤੇ ਹੁਣ ਕੀ ਮੰਗ ਕਰਦੇ ਹੋ ਤੁਸੀਂ?
ਸਾਨੂੰ ਪਾਣੀ ਪੂਰਾ ਮਿਲਣਾ ਚਾਹੀਦਾ ਸਹੀ ਸਲਾਮਤ। ਸਾਡੇ ਆ ਪੈਪ ਜਿਹੜੇ ਉੱਚੇ ਪਾਏ, ਜਾਂ ਸਾਨੂੰ ਬੋਰ ਲਵਾ ਦੇਣ। ਸਾਨੂੰ ਬੋਰ ਦੀ ਮੰਗ ਹੈ, ਸਾਡਾ ਬੋਰ ਕਰਾ ਦੇਣ, ਬੰਬੀ ਲਵਾ ਦੇਣ।
ਪਾਣੀ ਪੀ ਪੀ ਕੇ ਬੱਚੇ ਬਿਮਾਰ ਹੋ ਗਏ।
ਤੇ ਸਾਡੀ ਬਸ ਇਹੋ ਹੀ ਖਵਾਇਸ਼ ਆ ਵੀ ਸਾਡੀ
ਬੜੀ ਆਸ ਨਾਲ ਤੁਸੀਂ ਸਰਕਾਰ ਬਣਾਈ ਸੀ ਝਾੜੂ ਵਾਲੇ ਦੀ, ਹੁਣ ਕੀ ਹਾਲਾਤ ਹੈ ਜੀ?
ਹਾਲਾਤ ਸਾਡੇ ਬਹੁਤ ਮਾੜੇ ਹੋ ਗਏ ਆ ਜੀ, ਹਾਲਾਤ ਸਾਡੇ ਮਾੜੇ ਹੋ ਗਏ ਬਹੁਤ। ਝਾੜੂ ਫਿਰ ਗਿਆ ਜੇ, ਹੋਰ ਚੀਜ਼ਾਂ ਨੂੰ ਤਾਂ ਫਿਰਿਆ, ਸਾਡੇ ਪਾਣੀ ਨੂੰ ਵੀ ਫਿਰ ਗਿਆ ਝਾੜੂ।
ਕੂੜੇ ਵਾਲਾ ਵੀ ਨਹੀਂ ਆਉਂਦਾ।
ਪਾਣੀ ਵੀ ਹੁੰਜ ਕੇ ਲੈ ਗਏ ਬਸ।
ਕੂੜੇ ਵਾਲੇ ਵੀ ਨਹੀਂ ਜੇ ਆਉਂਦੇ, ਅਸੀਂ ਟਰਾਲੀਆਂ
ਸਾਡਾ ਪਾਣੀ ਦਾ ਮਸਲਾ ਹੱਲ ਹੋਣਾ ਹੈ, ਸਾਡੇ ਮਹੱਲੇ ਦੇ ਵਿੱਚ ਬੰਬੀ ਲੱਗਣੀ ਚਾਹੀਦੀ ਆ।
इधर पानी की बड़ी समस्या है, पानी की हल निकाले कुछ भी, पानी बिल्कुल भी नहीं आ रहा है हमारे घर। तो बच्चे हमारे बिना नहाए धोए गए हैं, तो आके उनको क्या करेंगे बताओ? ना खाना बनाया है ना पानी है। ऐसे थोड़ी खाना बाहर से ले आएंगे, पानी थोड़ी बाहर बाहर से लेके आ जाएंगे। कुछ हल करें पानी का प्लीज़, यही रिक्वेस्ट है मेरी।
क्या पानी कहाँ कहाँ से भर के ला रहे हो?
पानी गली में से, कभी पिछली गली से भर रहे हैं, जिसके घर सब सीवर लगा है उनके घर से भर रहे हैं, हमारे तो है नहीं।
कितने समय से ये प्रॉब्लम आ
2-2.5 साल हो गए हैं।
ਕਰੋ। ਲੋੜ ਆ ਤੇ ਮੈਂ ਭੇਜ ਦਿੰਦਾ, ਨਹੀਂ ਤੇ ਕੋਈ ਗੱਲ ਨਹੀਂ। ਤੁਸੀਂ ਨੰਬਰ ਮੈਨੂੰ ਲਿਖਾਓ ਇਹਨਾਂ ਦਾ ਕੋਈ, ਜਿਹੜੇ ਸੱਜਣ ਹੈਗੇ।
ਨਹੀਂ ਜੀ, ਮੈਂ ਤੁਹਾਨੂੰ ਇਹਨਾਂ ਦਾ ਸੰਪਰਕ ਨੰਬਰ ਦਿੰਦਾ। ਇਹ ਸਾਰੀਆਂ ਬੀਬੀਆਂ ਇੱਥੇ ਘੱਟੋ ਘੱਟ 150-200 ਪਰਿਵਾਰ ਜੇ।
ਕੋਈ ਗੱਲ ਨਹੀਂ ਭਾਜੀ, ਕੋਈ ਨਹੀਂ, ਤੁਸੀਂ ਲਿਖਾਓ, ਤੁਹਾਨੂੰ ਕਰਾਂਗੇ।
ਹਾਂਜੀ, ਤੇ ਸਾਰੇ ਇਹ ਮਤਲਬ ਪਿਛਲੇ ਸਾਲ ਇੱਕ ਸਾਲ ਤੋਂ ਲਗਾਤਾਰ ਪਾਣੀ ਤੋਂ ਵਾਂਝੇ ਬੈਠੇ ਆ।
ਤੇ ਸਾਲ ਤੋਂ ਨਹੀਂ ਗੁਰੂ ਸਾਹਿਬ, ਸਾਲ ਤੋਂ ਤੇ ਨਹੀਂ ਬੈਠੇ ਆ, ਗਰਮੀ ਕਰਕੇ ਸਟਾਰਟ ਹੋਈ ਆ।
ਚਲੋ ਜੋ ਵੀ ਇਹਨਾਂ ਦਾ ਹੈਗਾ, ਜੇ ਟਿਊਬਵੈੱਲ ਖਰਾਬ ਆ, ਜੇ ਟਿਊਬਵੈੱਲ ਬੰਦ ਆ, ਜੋ ਕੁਛ ਵੀ ਇਹਨਾਂ ਦਾ ਮੇਰੇ।
ਸਾਲ ਦਾ ਇੱਕ ਵਾਰੀ ਤੇ ਕਰੀਦਾ ਹੀ ਆ ਨਾ ਜੀ। ਆ ਟਿਊਬਵੈੱਲ ਇੱਕ ਬੰਦ ਆ ਜੀ, ਅੱਜ ਪਾਉਣੀ ਉਹਨਾਂ ਨੇ ਮੋਟਰ ਪਾਉਣ ਲੱਗੇ ਆ ਜੀ।
ਅੱਛਾ ਜੀ,
ਨਵਾਂ ਚੱਲ ਗਿਆ ਟਿਊਬਵੈੱਲ ਤੇ ਪੁਰਾਣਾ ਜਿਹੜੀ ਮੋਟਰ ਅੱਜ ਪੈਣੀ ਆ ਜੀ।
ਹਾਂ,
ਠੀਕ ਹੈ ਜੀ।
ਚਲੋ ਚਲੋ ਠੀਕ ਆ।
ਫਿਰ ਵੀ ਆਪਾਂ 12 ਦੋ ਇਹਨਾਂ ਨੂੰ ਵੈਰੀਫਾਈ ਕਰ ਦਿਆਂਗੇ ਕਰਾਂ, ਕੋਈ ਇਸ਼ੂ ਨਹੀਂ ਹੈ। ਮੋਟਰ ਪੈ ਜਾਂਦੀ ਸ਼ਾਮੀ ਫਿਰ ਵੈਰੀਫਾਈ।
ਮੈਂ ਨੰਬਰ ਤੁਹਾਨੂੰ ਇਹਨਾਂ ਦੇ ਮੋਹਤਬਾਰ ਮਹੱਲੇ ਦਾ ਇੱਕ ਬੰਦੇ ਦਾ ਦਿੰਦਾ ਜੀ ਤੁਹਾਨੂੰ, ਉਹ ਤੁਸੀਂ ਕੰਟੈਕਟ ਕਰਿਓ ਉਹਨਾਂ ਨਾਲ।
ਹਾਂ, ਇੱਕ ਪਰਸਨ ਮੈਨੂੰ ਲਿਖਾ ਹੀ ਦਿਓ, ਲਿਖਾ ਹੀ ਦਿਓ ਭਾਜੀ ਉਹਨਾਂ ਦਾ ਇੱਥੇ।
ਇੱਕ ਦੋ ਨੰਬਰ ਤੁਹਾਨੂੰ ਮੈਂ ਸੈਂਡ ਕਰਦਾ ਜੀ, ਉਹਨਾਂ ਪਰਿਵਾਰਾਂ ਤੋਂ ਤੁਸੀਂ ਮਿਲ ਕੇ ਜਾਇਓ ਜੀ।
ਮੈਂ ਲਿਖਾ ਹੀ ਦਿਓ ਇਹਨਾਂ ਦਾ।
ਮੈਂ ਲਿਖਾਉਣਾ, ਮੇਰੇ ਕੋਲ ਇੱਥੇ ਸ਼ੀਟ 'ਤੇ ਮੈਂ ਲਿਖਾ ਦੇਣਾ ਤੁਹਾਡੇ ਕੋਲ, ਨੰਬਰ ਲਿਖਾ ਦਿੰਦਾ ਤੁਹਾਨੂੰ।
ਤੁਸੀਂ ਮੈਨੂੰ ਭੇਜ ਦਿਓ, ਠੀਕ ਹੈ।
ਹੈਂ, ਭੇਜਦਾ ਜੀ ਤੁਹਾਨੂੰ। ਠੀਕ, ਸਤਿ ਸ਼੍ਰੀ ਅਕਾਲ ਭਾਜੀ। ਇਹ ਜਿਹੜੀ ਸਮੱਸਿਆ ਸਾਡੀ ਬਹੁਤ ਮੇਜਰ ਸਮੱਸਿਆ ਵਾ, ਸਾਂਝੀ ਸਮੱਸਿਆ ਵਾ, ਕੋਈ ਇੱਥੇ ਰਾਜਨੀਤੀ ਦੀ ਗੱਲ ਨਹੀਂ ਹੈਗੀ। ਅੱਤ ਦੀ ਗਰਮੀ ਪੈ ਰਹੀ ਆ, ਘਰ ਘਰ ਦੇ ਵਿੱਚ ਬਿਲਕੁਲ ਪਾਣੀ ਨਹੀਂ ਆ ਰਿਹਾ। ਪਿਛਲੇ ਲੰਮੇ ਸਮੇਂ ਤੋਂ ਸਰਕਾਰ ਨੂੰ ਬਹੁਤ ਵਾਰੀ ਆਖਿਆ ਗਿਆ ਕਿ ਸਾਡੀ ਜਿਹੜੀ ਸਮੱਸਿਆ ਹੱਲ ਕਰਾਈ ਜਾਵੇ, ਪਰ ਇਹਦੇ ਵਿੱਚ ਕਿਸੇ ਨੇ ਵੀ ਇਹਦੇ ਵੱਲ ਧਿਆਨ ਦਿੱਤਾ। ਆਰਜੀ ਤੌਰ 'ਤੇ ਮਾੜੇ ਮੋਟੇ ਟੈਂਕਰ ਭੇਜ ਕੇ ਲੋਕਾਂ ਨੂੰ ਪਾਣੀ ਦਿੱਤਾ ਜਾ ਰਿਹਾ। ਵੇਖੋ, ਇੰਨੀ ਗਰਮੀ ਪੈ ਰਹੀ ਹੈ, ਛੋਟੇ ਬੱਚਿਆਂ ਨੇ ਸਕੂਲੇ ਜਾਣਾ, ਪਰਿਵਾਰ ਨੇ ਇੱਕ ਨੌਕਰੀ ਪੇਸ਼ੇ 'ਤੇ ਜਾਣਾ, ਕੱਪੜੇ ਧੋਣੇ, ਪਾਣੀ ਪੀਣਾ, ਪਾਣੀ ਤੋਂ ਬਗੈਰ ਬੰਦਾ ਜੀ ਸਕਦਾ? ਇਹ ਸਾਡੀ ਵੱਡੀ ਸਮੱਸਿਆ ਵਾ। ਸਰਕਾਰ ਨੇ, ਕਿਸੇ ਵੀ ਸਰਕਾਰ ਨੇ ਨਾ 5 ਸਾਲ, ਪਿਛਲੇ 5 ਸਾਲ ਕਾਂਗਰਸ ਨੇ ਧਿਆਨ ਦਿੱਤਾ, ਨਾ 2 ਸਾਲ ਤੋਂ ਝਾੜੂ ਸਰਕਾਰ ਨੇ ਕੋਈ ਜਿਹੜਾ ਧਿਆਨ ਦਿੱਤਾ। ਇਹ ਕਰਕੇ ਸਾਡੀ ਸਾਰੇ ਅੱਜ ਇਲਾਕਾ ਨਿਵਾਸੀਆਂ ਦੀ ਵੱਡੀ ਪ੍ਰੋਬਲਮ ਸੀ। ਇਹਨਾਂ ਨੇ ਮੈਨੂੰ ਸ਼੍ਰੋਮਣੀ ਅਕਾਲੀ ਦਲ ਦਾ ਨੁਮਾਇੰਦਾ ਹੋਣ ਦੇ ਕਰਕੇ ਮੈਨੂੰ ਸੱਦਿਆ ਵੀ ਸਾਡੀ ਜਿਹੜੀ ਸਮੱਸਿਆ ਉਹ ਧਿਆਨ ਦਿੱਤਾ। ਮੈਂ ਅੱਜ ਉੱਚ ਅਫਸਰਾਂ ਤੱਕ ਬੇਨਤੀ ਕੀਤੀ ਆ ਔਰ ਮੀਡੀਆ ਨੂੰ ਸੱਦਿਆ, ਮੀਡੀਆ ਨੂੰ ਜਾ ਕੇ ਮੌਕੇ 'ਤੇ ਜਿਹੜੇ ਪ੍ਰੋਬਲਮਾਂ ਦਿਖਾਈਆਂ ਗਈਆਂ।